ਆਰਟਿਸਟ ਦੇ ਕੰਮ ਕਹਿੰਦੇ ਵੀ ਪਿਸਟਲ ਰੱਖਣਾ ਥੋੜਾ ਹੁੰਦਾ ਹੈ, ਕਹਿੰਦੇ ਅੱਜ ਕੱਲ੍ਹ ਇਹ ਰਿਵਾਜ ਜਿਹਾ ਬਣ ਗਿਆ।
ਵੀ ਫਲਾਣਾ ਬੈਠਾ ਵੀ ਉਹਨੂੰ ਮੈਂ ਜਾਣਦਾ ਨਹੀਂ, ਉਹਦੀ ਮੇਰੇ ਤੋਂ ਤਾਰੀਫ ਨਹੀਂ ਹੁੰਦੀ। ਜਿਹਨੂੰ ਮੈਂ ਜਾਣਦਾ ਨਹੀਂ, ਚਾਹੇ ਕੋਈ ਮੰਤਰੀ ਹੋਵੇ, ਸੰਤਰੀ ਹੋਵੇ, ਕੋਈ ਮਰਜ਼ੀ ਹੋਵੇ। ਜੇ ਚਾਪਲੂਸ ਹੁੰਦੇ ਜਾਂ ਚਮਚੇ ਹੁੰਦੇ, ਹੁਣ ਨੂੰ ਪਤਾ ਨਹੀਂ ਕੀ ਅਹੁਦਾ ਹੁੰਦਾ। ਪਾਕਿਸਤਾਨ ਗਿਆ, ਪਾਕਿਸਤਾਨ ਦੇ ਵਿੱਚ ਆਪਣੇ ਨਾਲੋਂ ਵੱਧ ਪੰਜਾਬੀ ਨੇ। ਇੱਧਰ ਨੂੰ ਮੈਂ ਕਹਿੰਦਾ ਵੀ ਜੇ ਇੱਧਰ ਸੌ ਪਰਸੈਂਟ ਦੇਖਦੇ ਆ, ਉੱਧਰ ਪੰਜ ਸੌ ਪਰਸੈਂਟ ਦੇਖਦੇ ਆ ਸਾਡੀਆਂ ਫਿਲਮਾਂ। ਨਾ ਅੱਜ ਤੱਕ ਮੈਂ ਕਿਸੇ ਨੂੰ ਫੋਟੋ ਨੂੰ ਜਵਾਬ ਦਿੱਤਾ। ਜੇ ਕੋਈ ਮਿਲ ਵੀ ਜਾਂਦਾ, ਮੈਂ ਗੱਡੀ 'ਚ ਉਤਰ ਕੇ ਉਹਦੇ ਨਾਲ ਫੋਟੋ ਕਰਾ ਲੈਂਦਾ। ਉਲਟੀ ਸਾਨੂੰ ਇਹ ਕਹਿੰਦੇ ਨੇ, ਯਾਰ ਤੁਹਾਡੀਆਂ ਫਿਲਮਾਂ ਅਸੀਂ ਫੈਮਿਲੀ 'ਚ ਬਹਿ ਕੇ ਵੇਖਦੇ ਹਾਂ,
ਤੁਸੀਂ ਤੇ ਪਾਕਿਸਤਾਨ ਲਹਿੰਦੇ ਪੰਜਾਬ ਵਿੱਚ ਬੜਾ ਇੰਜੋਏ ਕਰਦੇ ਹੋ, ਤੁਹਾਡੀਆਂ ਵੀਡੀਓ ਸੋਸ਼ਲ ਮੀਡੀਆ ਤੇ ਭਰਿਆ ਪਿਆ, ਬੜਾ ਹੱਸਦੇ ਖੇਡਦੇ ਹੋ, ਖੇਤਾਂ 'ਚ ਸੁੱਤੇ ਪਏ ਹੋ, ਵੱਟਾਂ ਤੇ ਬੈਠੇ ਹੋ, ਚੱਲਦੇ ਹੋ, ਉੱਥੇ ਬੜੇ ਚੰਗੇ ਪੱਤਰਕਾਰ ਵੀ ਆ, ਤੁਹਾਡਾ ਬੜਾ ਸੋਹਣਾ ਕਰਦੇ ਆ ਆਓ ਭਗਤ ਵੀ।
ਪਰਿਵਾਰ 'ਚ।
ਕਈ ਬੰਦੇ ਨਾ ਵੀਜ਼ੇ ਦੀ ਮੋਹਰ ਲੱਗਣ ਤੋਂ ਹੀ ਡਰਦੇ ਆ ਕਿ ਪਾਸਪੋਰਟ ਤੇ ਮੋਹਰ ਲੱਗ ਗਈ ਪਾਕਿਸਤਾਨ ਦੀ, ਨਾ ਕੈਨੇਡਾ ਜਾ ਸਕਦੇ ਨਾ ਅਮਰੀਕਾ ਜਾ ਸਕਦੇ।
ਇਹ ਤਾਂ ਉਹੀ ਬਕਵਾਸ ਹੈ, ਉਹੀ ਮਾਰਦੇ ਨੇਗੇ ਉਹ। ਉਹਨਾਂ ਦੇ ਬੰਦੇ ਕਿਹੜਾ ਕੈਨੇਡਾ ਨਹੀਂ ਜਾਂਦੇ, ਉਹ ਕਿਹੜਾ ਯੂਕੇ ਨਹੀਂ, ਯੂਕੇ ਅੱਧਾ ਯੂਕੇ ਬੈਠਾ ਹੈ।
ਪਾਕਿਸਤਾਨ ਦੀ ਮੋਹਰ ਤੋਂ ਬਾਅਦ ਤੁਸੀਂ ਗਏ ਹੋ ਕਿਤੇ ਹੋਰ?
ਮੈਂ ਮੈਂ ਪੂਰਾ ਵਰਲਡ ਘੁੰਮਿਆ। ਪਹਿਲੀ 'ਚ ਮੈਂ ਸਭ ਤੋਂ ਪਹਿਲੀ 'ਚ ਆਪਦੀ ਲਾਈਫ 'ਚ ਸਭ ਤੋਂ ਪਹਿਲੀ 'ਚ ਪਾਕਿਸਤਾਨ ਗਿਆ ਸੀ। ਮੇਰੇ ਨਾਲ ਜਿੰਨੇ ਮੁੰਡੇ ਨੇ ਸਾਰੇ ਮੇਰੇ ਨਾਲ ਜਾਂਦੇ ਨੇ, ਉਹ ਵੀ ਪਾਕਿਸਤਾਨ ਗਏ ਸੀ।
ਫਿਰ ਤੁਹਾਨੂੰ ਨਹੀਂ ਬਾਕੀ ਅੰਬੈਸੀਆਂ ਵਾਲੇ ਰੋਕ ਕੇ ਪੁੱਛਦੇ ਵੀ ਤੁਸੀਂ ਤੇ ਪਾਕਿਸਤਾਨ ਦੀ ਫੇਰੀ ਲਾਈ ਹੈ, ਇੱਧਰ ਕਿੱਧਰ ਤੁਰੇ ਫਿਰ?
ਨਹੀਂ, ਇਹ ਤਾਂ ਉਹੀ ਵਹਿਮ ਹੈ, ਆਪਣੇ ਆਪਣੇ ਇਹਨਾਂ ਲੋਕਾਂ ਨੇ ਬਦਨਾਮ ਕੀਤਾ ਹੋਇਆ। ਆਵਾਮ ਹੈ, ਉਹਨਾਂ ਕੋਲੇ ਪੈਸਾ ਹੈ, ਲੀਡਰ ਕੰਗਾਲ ਨੇ, ਲੀਡਰਾਂ ਕੋਲੇ ਪੈਸਾ ਨਹੀਂ। ਆਪਣੇ ਉਲਟ ਹੈ, ਇੱਥੇ ਲੀਡਰਾਂ ਕੋਲੇ ਪੈਸਾ ਹੈ, ਆਪਣੇ ਜਨਤਾ ਕੋਲੇ ਪੈਸਾ ਨਹੀਂ।
ਜਿਹੜੇ ਨਵੇਂ ਨਵੇਂ ਕਲਾਕਾਰ ਹੁੰਦੇ ਆ, ਕਈ ਵਾਰੀ ਉਹ ਸਮਝ ਲੈਂਦੇ ਆ ਸਕਰੀਨ ਟਾਈਮ ਵੱਧ ਮਿਲ ਗਿਆ ਤੇ ਉਹ ਕਹਿੰਦੇ ਆ ਵੀ ਸਟਾਰ ਤਾਂ ਮੈਂ ਆ, ਇਹਨਾਂ ਨੂੰ ਤਾਂ ਟਾਈਮ ਹੀ ਇੱਕ ਮਿੰਟ ਦਾ ਮਿਲਦਾ।
ਮੈਂ ਅੱਜ ਤੱਕ ਕਦੇ ਕਿਸੇ ਤੋਂ ਰੋਲ ਨਹੀਂ ਮੰਗਿਆ।
ਕਈ ਆਰਟਿਸਟ ਕਹਿੰਦੇ ਆ ਜੀ ਮੈਂ ਤਾਂ ਨਾ ਜੀ ਫਿਲਮਾਂ ਬੜੀਆਂ ਛੱਡਤੀਆਂ, ਇੰਨਾ ਕੰਮ ਆ ਗਿਆ ਮੇਰੇ ਕੋਲ। ਤੁਹਾਨੂੰ ਵੀ ਇਹ ਨੌਬਤ ਆਈ ਹੈ?
ਮੈਂ ਫਿਲਮ ਛੱਡ ਦੂੰਗਾ ਪਰ ਮੈਂ ਥੀਏਟਰ ਨਹੀਂ ਛੱਡਦਾ। ਥੀਏਟਰ ਰੰਗਮੰਚ ਜਿਹੜਾ ਮੇਰਾ ਦੂਜਾ ਘਰ ਹੈ। ਰਾਤ ਨੂੰ ਤਾਂ ਕਿਸੇ ਨੂੰ ਦਸ ਮਿੰਟ ਦਾ ਟਾਈਮ ਨਹੀਂ ਹੈਗਾ ਵੀ ਕਿਸੇ ਕੋਲੇ ਵੀ ਆਪਾਂ ਟਾਈਮ ਦੇ ਦਈਏ। ਉਹ ਲੋਕ ਕਹਿੰਦੇ ਵੀ ਹਫ਼ਤਾ ਸਾਡਾ ਤੁਹਾਡੇ ਵਾਸਤੇ ਹੀ ਹੈ। ਸ਼ਾਹੀ ਕਿਲ੍ਹਾ ਦੇਖਣ ਗਿਆ, ਮੇਰਾ ਮੂੰਹ ਦੁਖਣ ਲੱਗ ਜਾਂਦਾ ਸੀ ਐਂ ਹੱਸ ਕੇ ਫੋਟੋ ਕਰਾਉਂਦੇ ਦਾ। ਇੰਨਾ ਜਾਣੀ ਕਿ ਵੀ ਲੋਕ ਪਿਆਰ ਕਰਦੇ ਨੇ। ਵਿੱਚ ਅਸੀਂ ਤੁਰ ਕੇ ਜਾਂਦੇ, ਕੋਈ ਪੈਸਾ ਨਹੀਂ ਲੱਗ ਲੱਗਿਆ। ਪੈਸੇ ਵੀ ਉਹ ਕਹਿੰਦੇ ਨੇ ਸਰਦਾਰ ਜੀ ਸੋਤੋਂ ਨਹੀਂ ਲੈਣੇ। ਸਰਦਾਰਾਂ ਦੀ ਬਹੁਤ ਇੱਜ਼ਤ ਕਰਦੇ ਆ।
ਤੁਹਾਨੂੰ ਜਦੋਂ ਚੜ੍ਹਦੇ ਪੰਜਾਬ 'ਚ ਚੜ੍ਹਦੀ ਕਲਾ 'ਚ ਦੇਖੀਏ ਤੇ ਚਾਹੇ ਲਹਿੰਦੇ ਪੰਜਾਬ 'ਚ, ਤੁਹਾਡੇ ਚਿਹਰੇ ਤੇ ਰੌਣਕ ਉਵੇਂ ਰਹਿੰਦੀ ਹੈ।
ਜੋ ਮਾੜਾ ਵੀ ਕਰ ਗਿਆ ਉਹਨੂੰ ਵੀ ਕਹਿ ਦਿੰਦੇ ਆ ਚੱਲ ਛੱਡ, ਚੱਲ ਕੋਈ।
ਥਾਣੇਦਾਰੀ ਹੈ ਨਾ ਜੀ, ਪੰਜਾਬ ਵਾਲੀ ਥਾਣੇਦਾਰੀ, ਮੈਨੂੰ ਨਹੀਂ ਲੱਗਦਾ ਵਿਰਲਾ ਹੀ ਕੋਈ ਹੋਊਗਾ ਜਿਹੜਾ ਨਾ ਜਾਣਦਾ ਹੋਵੇ ਥਾਣੇਦਾਰੀ ਕਿਵੇਂ ਦੀ ਹੁੰਦੀ ਹੈ। ਇਸ ਫਿਲਮ 'ਚ ਤੁਸੀਂ ਜਿਹੜੀ ਥਾਣੇਦਾਰੀ ਕੀਤੀ ਉਹ ਕਿਵੇਂ ਦੀ ਹੈ?
ਮੈਂ ਬਹੁਤ ਥਾਣੇਦਾਰ ਬਣਿਆ ਫਿਲਮਾਂ 'ਚ, ਛੇ ਸੱਤ ਵਰਦੀਆਂ ਪਾੜਤੀਆਂ।
ਅੱਛਾ।
ਮੈਂ ਕਮੇਡੀਅਨ ਨਹੀਂ ਮੰਨਦਾ ਆਪਦੇ ਆਪ ਨੂੰ, ਮੈਂ ਐਕਟਰ ਹਾਂ। ਜੇ ਮੈਂ ਅੱਜ ਨੂੰ ਕਿਤਾਬਾਂ ਛਪਾਉਂਦਾ, ਚਾਲੀ ਪੰਤਾਲੀ ਕਿਤਾਬਾਂ ਛਪਦੀਆਂ, ਮੂਹਰੇ ਡਾਕਟਰ ਲਾ ਲੈਂਦਾ, ਮੈਂ ਕਿਤਾਬ ਨਹੀਂ ਛਪਾਈ।
ਫਿਲਮ ਮੁੰਡਾ ਰੌਕਸਟਾਰ ਬਾਰਾਂ ਜਨਵਰੀ ਵੀਹ ਸੌ ਚੌਵੀ ਨੂੰ ਸਿਨੇਮਾ ਘਰਾਂ 'ਚ ਲੱਗਣੀ ਹੈ। ਇਸ ਫਿਲਮ ਦੇ ਜ਼ਰੀਏ ਇੱਕ ਆਰਟਿਸਟ, ਇਸ ਕਲਾਕਾਰ ਦਾ ਸਟਰਗਲ ਕੀ ਹੁੰਦਾ ਹੈ, ਇਹ ਕਹਾਣੀ ਦੇਖਣ ਨੂੰ ਮਿਲੇਗੀ। ਟ੍ਰੇਲਰ ਰਿਲੀਜ਼ ਹੋ ਚੁੱਕਾ ਹੈ। ਸਾਡੇ ਨਾਲ ਇਸ ਫਿਲਮ ਦਾ ਹਿੱਸਾ ਵੀ ਬਣੇ ਨੇ ਔਰ ਵੈਸੇ ਵੀ ਉਹ ਨਾਮੀ ਕਲਾਕਾਰ ਨੇ, ਤੁਹਾਡੇ ਚਿਹਰੇ ਉੱਤੇ ਹਾਸਾ ਲਿਆਉਣ ਲਈ ਜਾਣੇ ਜਾਂਦੇ ਨੇ। ਗੁਰਚੇਤ ਚਿੱਤਰਕਾਰ ਜੀ ਮੇਰੇ ਨਾਲ ਨੇ। ਬਾਈ ਜੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਵਧੀਆ ਬਾਈ, ਚੜ੍ਹਦੀ ਕਲਾ।
ਤੁਹਾਨੂੰ ਜਦੋਂ ਚੜ੍ਹਦੇ ਪੰਜਾਬ 'ਚ ਚੜ੍ਹਦੀ ਕਲਾ 'ਚ ਦੇਖੀਏ ਤੇ ਚਾਹੇ ਲਹਿੰਦੇ ਪੰਜਾਬ 'ਚ, ਤੁਹਾਡੇ ਚਿਹਰੇ ਤੇ ਰੌਣਕ ਉਵੇਂ ਰਹਿੰਦੀ ਹੈ, ਇਹਦੀ ਖਾਸ ਵਜ੍ਹਾ ਕੀ ਹੈ?
ਖਾਸ ਵਜ੍ਹਾ ਜੀ, ਮੈਂ ਕਦੇ ਵੀ ਨੈਗੇਟਿਵ ਨਹੀਂ ਸੋਚਦਾ। ਅੱਜ ਤੱਕ ਜ਼ਿੰਦਗੀ 'ਚ ਕਦੇ ਨੈਗੇਟਿਵ ਨਹੀਂ ਸੋਚਿਆ, ਪੋਜ਼ੀਟਿਵ ਹੀ ਸੋਚਦਾ। ਜੋ ਵੀ ਸੋਚਦਾ ਪੋਜ਼ੀਟਿਵ, ਜੋ ਮਾੜਾ ਵੀ ਕਰ ਗਿਆ ਉਹਨੂੰ ਵੀ ਕਹਿ ਦਿੰਦੇ ਚੱਲ ਛੱਡ, ਚੱਲ ਕੋਈ ਨਾ।
ਤੁਹਾਡਾ ਮੁੰਡਾ ਰੌਕਸਟਾਰ ਦੇ ਨਾਲ ਸੰਬੰਧ ਜਾਂ ਇਹ ਕਹਿ ਲਈਏ ਕਿ ਇਸ ਫਿਲਮ ਦੇ ਜ਼ਰੀਏ ਤੁਸੀਂ ਕੀ ਕਹਿਣਾ ਚਾਹੋਗੇ ਜਾਂ ਫਿਲਮ ਕੀ ਕਹਿਣਾ ਚਾਹੁੰਦੀ ਹੈ?
ਇਸ ਫਿਲਮ ਦੇ ਵਿੱਚ ਮੈਂ ਬਚਿੱਤਰ ਸਿੰਘ ਦਾ ਇੱਕ ਥਾਣੇਦਾਰ ਦਾ ਕਰੈਕਟਰ ਕਰਿਆ ਜੀ।
ਜੀ।
ਤੇ ਸੱਤਿਆਜੀਤ ਸਰ ਨੇ ਜਿਹੜੇ ਡਾਇਰੈਕਟਰ ਨੇ ਇਸ ਫਿਲਮ ਦੇ, ਉਹਨਾਂ ਨੇ ਮੈਨੂੰ ਉੱਥੋਂ ਹੀ ਬੰਬੇ ਤੋਂ ਚੁਣਿਆ ਵੀ ਹੋਰ ਵੀ ਆਰਟਿਸਟ ਬਹੁਤ ਹੀ ਬੰਬੇ ਦੇ ਵੀ ਬਹੁਤ ਤੇ ਉਹ ਕਹਿੰਦੇ ਯਾਰ ਜਿਹੜੇ ਐਕਸਪ੍ਰੈਸ਼ਨ ਵਾਲਾ ਬੰਦਾ ਜਿਹੜਾ, ਕਹਿੰਦਾ ਇਹ ਲੈਣਾ ਯਾਰ।
ਜੀ ਜੀ ਜੀ
ਫਿਰ ਮੈਨੂੰ ਨਹੀਂ ਵਿਚਾਰੇ ਮੇਰਾ ਜਾਣਦੇ ਸੀਗੇ, ਕਹਿੰਦੇ ਗੁਰਜੀਤ ਜਾਣਦੇ ਗੁਰਜੀਤ।
ਹੂੰ ਅੱਛਾ।
ਮੈਂ ਉਹ ਫਿਰ ਉਹਨਾਂ ਦੱਸਿਆ, ਕਹਿੰਦੇ ਵੀ ਗੁਰਚੇਤ ਹੈ। ਕਹਿੰਦੇ ਯਾਰ ਇਹ ਬੰਦਾ ਮੈਂ ਲੈਣਾ। ਜਦੋਂ ਮੈਨੂੰ ਉਹਨਾਂ ਨੇ ਕਰੈਕਟਰ ਦੱਸਿਆ, ਮੈਨੂੰ ਸਾਈਨਿੰਗ ਅਵਾਰਡ ਦੇ ਕੇ ਗਏ ਤੇ ਮੈਂ ਬੜਾ ਖੁਸ਼ ਸੀ ਵੀ ਯਾਰ ਉਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲ ਰਿਹਾ ਜਿਨ੍ਹਾਂ ਨੂੰ ਮੈਂ ਬਚਪਨ ਤੋਂ ਦੇਖਦਾ ਹੁੰਦਾ ਸੀ।
ਹੂੰ ਹੂੰ ਜੀ
ਸ਼ੋਰ ਫਿਲਮ ਦੇ ਵਿੱਚ, ਅਨੁਰਾਗ 'ਚ ਬਚਪਨ ਦਾ ਕਰੈਕਟਰ ਹੁੰਦਾ ਸੀ ਇਹਨਾਂ ਦਾ।
ਜੀ ਹੂੰ
ਤੇ ਇਹ ਬਾਕੀ ਹੋਰ ਗੱਲ, ਇਹ ਦਲਜੀਤ ਦੇ ਬੇਟੇ ਨੇ, ਜਿਹੜਾ ਦਲਜੀਤ ਪੁਰਾਣਾ ਫਿਲਮਾਂ 'ਚ ਹੁੰਦਾ ਸੀ, ਗੁੱਡੀ ਫਿਲਮ ਸੀ ਉਹਦੀ, ਸਾਡੇ ਪਿੰਡ ਸ਼ੂਟਿੰਗ ਹੋਈ ਹੋਈ ਸੀ, ਦਾਦਾ ਜੀ ਕਰਾਉਂਦੇ ਹੁੰਦੇ ਸੀ।
ਜੀ ਜੀ ਪੁਰਾਣਾ ਰਿਸ਼ਤਾ ਹੋ ਗਿਆ ਫਿਰ।
ਬਹੁਤ ਪੁਰਾਣਾ ਹੋ ਗਿਆ। ਜਦੋਂ ਉਹਨਾਂ ਨੂੰ ਮੈਂ ਦੱਸਿਆ, ਮੈਂ ਕਿਹਾ ਜੀ ਸਾਡੇ ਪਿੰਡ ਸ਼ੂਟਿੰਗ ਹੋਈ ਸੀ ਲੱਛੀ, ਦੋ ਲੱਛੀਆਂ, ਤੇ ਉਦੋਂ ਇਹਨਾਂ ਨੇ ਫਿਰ ਜਦੋਂ ਫਿਰ ਤਾਂ ਹੋਰ ਹੀ, ਮੈਂ ਜੀ ਮੇਰੇ ਦਾਦਾ ਜੀ ਐਂ ਕਰਕੇ ਫੋਟੋਆਂ ਵੀ ਨੇ ਨਾਲ, ਵੀ ਦਾਦਾ ਜੀ ਮੇਰੇ ਸਰਪੰਚ ਹੁੰਦੇ ਸੀ, ਵੀ ਉਹ ਕਰਵਾਉਂਦੇ ਹੁੰਦੇ ਸੀ।
ਜੀ ਜੀ
ਚਲੋ ਉਦੋਂ ਬਾਅਦ ਜਦੋਂ ਸ਼ੂਟਿੰਗ ਦੇ ਉੱਤੇ ਇਹਨਾਂ ਨੇ ਦੇਖਿਆ ਵੀ ਇਹ ਕਰੈਕਟਰ, ਕਹਿੰਦੇ ਜੀ ਗੁਰਚੇਤ ਕਰ ਤੂੰ, ਕਹਿੰਦੇ ਕਹਿੰਦੇ ਮੇਰੀਆਂ ਉਮੀਦਾਂ ਤੋਂ ਵੱਧ ਤੂੰ ਇਹ ਕਰੈਕਟਰ ਕੀਤਾ।
ਜੀ
ਅਸੀਂ ਆਪਦੇ ਕੋਲੋਂ ਵੀ ਬਹੁਤ ਕੁਛ ਲਾ ਲੈਂਦੇ ਹਾਂ ਰਾਈਟਰ ਆ, okay shut up love you ਚ ਮੇਰਾ ਇੱਕ ਤਕੀਆ ਕਲਾਮ ਵੀ ਅਸੀਂ ਆਪਣਾ ਬਣਾ ਲਿਆ।
ਹੂੰ ਜੀ ਹੂੰ ਜੀ ਜੀ। ਇੱਕ ਥਾਣੇਦਾਰੀ ਹੈ ਨਾ ਜੀ, ਪੰਜਾਬ ਵਾਲੀ ਥਾਣੇਦਾਰੀ, ਮੈਨੂੰ ਨਹੀਂ ਲੱਗਦਾ ਵਿਰਲਾ ਹੀ ਕੋਈ ਹੋਊਗਾ ਜਿਹੜਾ ਨਾ ਜਾਣਦਾ ਹੋਵੇ ਥਾਣੇਦਾਰੀ ਕਿਵੇਂ ਦੀ ਹੁੰਦੀ ਹੈ। ਇਸ ਫਿਲਮ 'ਚ ਤੁਸੀਂ ਜਿਹੜੀ ਥਾਣੇਦਾਰੀ ਕੀਤੀ ਉਹ ਕਿਵੇਂ ਦੀ ਹੈ?
ਮੈਂ ਬਹੁਤ ਥਾਣੇਦਾਰ ਬਣਿਆ ਫਿਲਮਾਂ 'ਚ।
ਹੂੰ
ਮੈਨੂੰ ਲੱਗਦਾ ਵੀ ਉਹ ਉਹ ਹੁੰਦਾ ਸੀ ਅਨੀਤਾ ਰਾਏ ਦਾ ਬਾਪ ਹੁੰਦਾ ਸੀ ਜਿਹੜਾ, ਜਿਹਨੂੰ ਗਿੰਨੀ ਬੁੱਕ ਚ ਨਾਂ ਸੀ। ਮੇਰੀ ਪਹਿਲੀ ਫਿਲਮ 'ਚ ਮੈਂ ਜਦੋਂ ਥਾਣੇਦਾਰ ਬਣਿਆ ਸੀ ਮੁਰਗੇ ਹਾਜ਼ਮ, ਮੁਰਗੇ ਹਾਜ਼ਮ ਦੇ ਵਿੱਚ ਮੈਂ ਥਾਣੇਦਾਰ ਦਾ ਕਰੈਕਟਰ ਕਰਦਾ। ਉਦੋਂ ਬਾਅਦ ਤਾਂ ਮੈਂ ਮੈਨੂੰ ਲੱਗਦਾ ਵੀ ਇੰਨਾ ਕਰੈਕਟਰ ਛੇ ਸੱਤ ਵਰਦੀਆਂ ਪਾੜਤੀਆਂ, ਘਸ ਗਈਆਂ ਜਾਣੀ ਕਿ ਵੀ ਇੰਨਾ ਥਾਣੇਦਾਰ ਬਣਿਆ।
ਅੱਛਾ।
ਉਹਨਾਂ ਨੇ ਮੈਨੂੰ ਕਹਿੰਦੇ ਵਰਦੀ ਬੜੀ ਜੱਚਦੀ ਆ, ਵੀ ਮੁੰਡਾ ਫਿੱਟ ਵੀ ਹੈ। ਅਤੇ ਫਿਰ ਮੈਨੂੰ ਜਦੋਂ ਜਦੋਂ ਜੋ ਉਹਨਾਂ ਨੇ ਮੈਨੂੰ ਕਰੈਕਟਰ ਦਿੱਤਾ, ਮੈਂ ਉਹ 'ਚ ਕੀਤਾ, ਉਹ ਕਹਿੰਦੇ ਯਾਰ ਬਸ ਮੈਨੂੰ ਆਹੀ ਚਾਹੀਦਾ ਸੀਗਾ, ਆਹੀ ਬਚਿੱਤਰ ਸਿੰਘ ਚਾਹੀਦਾ ਸੀਗਾ।
ਤੁਹਾਡੇ ਸੀਰੀਅਸ ਪਲੇ ਦੇਖ ਲਈਏ, ਉਹਦੇ ਵਿੱਚ ਤੁਸੀਂ ਲੋਕਾਂ ਨੂੰ ਰਵਾਉਣ ਤੱਕ ਵੀ ਚਲੇ ਜਾਂਦੇ ਹੋ, ਤੇ ਜਦੋਂ ਫੈਮਿਲੀ ਚਾਰ ਸੌ ਵੀਹ ਤੋਂ ਲੈ ਕੇ ਜਾਂ ਸਾਰੀਆਂ ਜਿੰਨੇ ਵੀ ਸੀਕੁਅਲ ਨੇ ਉਹਦੇ ਤੇ ਆਉਂਦੇ ਆ, ਹਸਾ ਹਸਾ ਵੀ ਦੂਰੇ ਕਰ ਦਿੰਦੇ ਹੋ।
ਮੈਂ ਮੈਂ ਨਾ ਆਮ not comedian, ਮੈਂ ਕਮੇਡੀਅਨ ਨਹੀਂ ਮੰਨਦਾ ਆਪਦੇ ਆਪ ਨੂੰ, ਮੈਂ ਐਕਟਰ ਹਾਂ। ਮੈਂ ਜਿਹੜੇ ਵੀ ਕਰੈਕਟਰ ਨੂੰ ਕਰਦਾ ਪੂਰਾ ਖੁੱਭ ਕੇ ਕਰਦਾ। ਮੇਰੇ ਕੋਲ ਸੱਤ ਵਾਰ best actor, best director, best ਲੇਖਕ, ਬਾਰ ਗੈਨ ਚੋਂ ਗੋਲਡ ਮੈਡਲ, ਭੰਗੜੇ ਚੋਂ ਗੋਲਡ ਮੈਡਲ, ਫਿਰ ਮੈਂ ਪੇਂਟਿੰਗ ਦੇ ਵਿੱਚੋਂ ਇੰਡੀਆ ਦੇ ਵਿੱਚੋਂ ਗੋਲਡ ਮੈਡਲ ਆ।
ਹੂੰ
ਕਿਉਂਕਿ ਵੀ ਮੈਂ ਅੱਜ ਤੱਕ ਆਪਦੀ ਲਾਈਫ ਦੇ ਵਿੱਚ ਸੈਕਿੰਡ ਤਾਂ ਮੈਂ ਕਦੇ ਸੁਣਿਆ ਨਹੀਂ ਵੀ ਮੈਂ ਸੈਕਿੰਡ ਆ, ਫਸਟ ਹੀ ਆਇਆ।
ਹੂੰ ਜਦੋਂ ਇਸ ਤਰ੍ਹਾਂ ਦੀ ਕਲਾਕਾਰ ਦੀਆਂ ਪ੍ਰਾਪਤੀਆਂ ਹੁੰਦੀਆਂ ਨਾ, ਤੇ ਜਿਹੜੇ ਨਵੇਂ-ਨਵੇਂ ਕਲਾਕਾਰ ਹੁੰਦੇ ਆ, ਕਈ ਵਾਰੀ ਉਹ ਸਮਝ ਲੈਂਦੇ ਆ ਸਕਰੀਨ ਟਾਈਮ ਵੱਧ ਮਿਲ ਗਿਆ, ਤੇ ਉਹ ਕਹਿੰਦੇ ਆ ਵੀ ਸਟਾਰ ਤਾਂ ਮੈਂ ਆ, ਇਹਨਾਂ ਨੂੰ ਤਾਂ ਟਾਈਮ ਹੀ ਇੱਕ ਮਿੰਟ ਦਾ ਮਿਲਦਾ। ਉਦੋਂ ਕਿਤੇ ਮਹਿਸੂਸ ਕਰ ਹੋ ਜਾਂਦਾ ਕਿਤੇ ਮਨ 'ਚ ਜਾਂ ਨਹੀਂ ਕਿ ਨਹੀਂ ਸਾਨੂੰ ਜਿੰਨਾ ਵੀ ਟਾਈਮ ਹੈ?
ਨਹੀਂ, ਸਾਡੀ ਜਿਹੜੀ ਆਡੀਅੰਸ ਹੈ ਨਾ ਸਾਡਾ, ਮੈਂ ਅੱਜ ਤੱਕ ਕਦੇ ਕਿਸੇ ਤੋਂ ਰੋਲ ਨਹੀਂ ਮੰਗਿਆ। ਕਦੇ ਵੀ ਫਿਲਮਾਂ ਬਣਦੀਆਂ ਨੇ, ਕਿਸੇ ਪ੍ਰੋਡਿਊਸਰ ਡਾਇਰੈਕਟਰ ਦੇ ਕੋਲੇ ਨਹੀਂ ਗਿਆ ਵੀ ਮੈਨੂੰ ਕੰਮ ਦੇ। ਮੇਰੇ ਕੋਲੇ ਆਪਣਾ ਇੱਕ ਮੇਰਾ ਆਪਣਾ ਇੱਕ ਆਪਣਾ ਕੰਮ ਹੈ, ਦਸ ਬਾਰਾਂ ਜਣਿਆਂ ਦੀ ਟੀਮ ਹੈ, ਐਡੀਟਿੰਗ, ਕੈਮਰਾ, ਸਭ ਕੁਛ ਆਪਦਾ ਹੈ।
ਕਈ ਆਰਟਿਸਟ ਕਹਿੰਦੇ ਆ ਜੀ ਮੈਂ ਤਾਂ ਨਾ ਜੀ ਫਿਲਮਾਂ ਬੜੀਆਂ ਛੱਡਤੀਆਂ, ਇੰਨਾ ਕੰਮ ਆ ਗਿਆ ਮੇਰੇ ਕੋਲ। ਤੁਹਾਨੂੰ ਵੀ ਇਹ ਨੌਬਤ ਆਈ ਹੈ?
ਮੈਂ ਹਾਂ, ਮੈਨੂੰ ਕਈ ਵਾਰੀ ਮੈਂ ਮੈਂ ਪਲੇ ਨਹੀਂ ਛੱਡ ਸਕਦਾ ਜਿਹੜਾ ਡਰਾਮਾ ਨਾ ਮੇਰਾ, ਜਿਵੇਂ ਹੁਣ ਕੈਨੇਡਾ ਜਾਣਾ, ਅਮਰੀਕਾ ਜਾਣਾ, ਆਸਟ੍ਰੇਲੀਆ ਜਾਣਾ। ਪਹਿਲਾਂ ਹੁਣ ਮੇਰੇ ਪਿੰਡ 'ਚ ਬੁਕਿੰਗਾਂ ਨਹੀਂ ਹੁੰਦੀਆਂ ਨੇ ਮੇਰੀ, ਮੈਂ ਡੇਢ ਡੇਢ ਲੱਖ ਰੁਪਈਏ ਦੀ ਮੇਰੀ ਬੁਕਿੰਗ ਹੁੰਦੀ ਹੈ ਪਿੰਡ ਦੀ।
ਜੀ ਜੀ
ਮੈਂ ਫਿਲਮ ਛੱਡ ਦੂੰਗਾ ਪਰ ਮੈਂ ਥੀਏਟਰ ਨਹੀਂ ਛੱਡਦਾ।
ਹੂੰ
ਥੀਏਟਰ ਰੰਗਮੰਚ ਜਿਹੜਾ ਮੇਰਾ ਦੂਜਾ ਘਰ ਹੈ, ਕਿਉਂਕਿ ਜਿਹੜਾ ਸਕੂਨ ਹੈ ਉਹ ਥੀਏਟਰ ਕਰਕੇ ਹੀ ਮਿਲਦਾ ਹੈ।
ਹੂੰ
ਫਿਲਮਾਂ 'ਚ ਤਾਂ ਕੱਟ ਹੋਈ ਜਾਂਦੇ ਨੇ, ਦੋ ਘੰਟਿਆਂ ਦਾ ਪਲੇ ਹੁੰਦਾ, ਦੋ ਘੰਟੇ ਦਾ ਪਲੇ ਯਾਦ ਕਰਨਾ ਕਿਹੜਾ ਸੌਖੀ ਗੱਲ ਹੈ।
ਜੀ
ਮੇਰੇ ਮੈਂ ਉਹ ਕੋਈ ਬਾਕੀ ਹੈ ਪਲੇ ਮੈਂ ਖੁਦ ਲਿਖਦਾ, ਮੈਨੂੰ ਲੱਗਦਾ ਵੀ ਮੇਰੇ ਫੁੱਲ ਲੈਂਥ ਪਲੇ ਨੇ ਘੱਟੋ ਘੱਟ ਚਾਲੀ ਹੋਣਗੇ, ਚਾਲੀ ਪੰਤਾਲੀ।
ਜੀ ਹੂੰ ਜੀ
ਜੇ ਮੈਂ ਅੱਜ ਨੂੰ ਕਿਤਾਬਾਂ ਛਪਾਉਂਦਾ, ਚਾਲੀ ਪੰਤਾਲੀ ਕਿਤਾਬਾਂ ਛਪਦੀਆਂ, ਮੂਹਰੇ ਡਾਕਟਰ ਲਾ ਲੈਂਦਾ। ਮੈਂ ਕਿਤਾਬ ਨਹੀਂ ਛਪਾਈ, ਨਾ ਟਾਈਮ ਹੈ ਕਿਤਾਬ ਛਪਾਉਣ ਦਾ। ਫਿਲਮਾਂ ਵੀ ਸਾਰੀਆਂ ਆਪ ਲਿਖੀ ਦੀਆਂ ਨੇ। ਬਾਕੀ ਸਾਡੀ ਐਨਰਜੀ ਹੈ ਜਿਹੜੀ ਇਹ ਹਸਾਉਣ ਦੀ, ਇਹ ਸਾਰੀ ਜ਼ਿੰਦਗੀ ਚੱਲਦੀ ਰਹੂਗੀ।
ਜੀ। ਹੰਸਰਾਜ ਹੰਸ ਸਾਹਿਬ ਜਦੋਂ ਬੈਠੇ ਸੀ ਨਾ ਮੁੰਡਾ ਰੌਕਸਟਾਰ ਦੀ ਪ੍ਰੈਸ ਕਾਨਫਰੰਸ ਦੇ ਵਿੱਚ, ਉਹਨਾਂ ਨੇ ਬੜੀਆਂ ਆਪਦੇ ਤਜਰਬੇ ਵਾਲੀਆਂ ਗੱਲਾਂ ਦੱਸੀਆਂ। ਇੱਕ ਉਹਨਾਂ ਨੇ ਗੱਲ ਦੱਸੀ ਕਿ ਮੇਰੇ ਗਾਣੇ ਦੋ ਚਾਰ ਹਿੱਟ ਹੋ ਗਏ, ਮੈਨੂੰ ਕੋਈ ਕਹਿੰਦਾ ਵੀ ਯਾਰ ਲਾਇਸੈਂਸ ਬਣਾ ਲੈ, ਖਤਰਾ ਹੋ ਜਾਂਦਾ। ਕਹਿੰਦਾ ਆਰਟਿਸਟ ਦੇ ਕੰਮ ਕਹਿੰਦੇ ਵੀ ਪਿਸਟਲ ਰੱਖਣਾ ਥੋੜਾ ਹੁੰਦਾ ਹੈ, ਕਹਿੰਦੇ ਅੱਜ ਕੱਲ੍ਹ ਇਹ ਰਿਵਾਜ ਜਿਹਾ ਬਣ ਗਿਆ। ਤੁਸੀਂ ਤੁਹਾਨੂੰ ਕਿਵੇਂ ਲੱਗੀ ਗੱਲ?
ਹੂੰ ਨਹੀਂ, ਮੈਂ ਅੱਜ ਤੱਕ ਕੋਈ ਬਾਉਂਸਰ ਨਹੀਂ ਕਦੇ ਲੈ ਕੇ ਗਿਆ, ਨਾ ਅੱਜ ਤੱਕ ਮੈਂ ਕਿਸੇ ਨੂੰ ਫੋਟੋ ਨੂੰ ਜਵਾਬ ਦਿੱਤਾ ਮੈਂ ਮੈਂ ਆਪਦੀ ਲਾਈਫ ਦੇ ਵਿੱਚ, ਨਾ ਅੱਜ ਤੱਕ ਮੈਂ ਕਦੇ ਵੀ ਜੇ ਕੋਈ ਮਿਲ ਵੀ ਜਾਂਦਾ, ਮੈਂ ਗੱਡੀ 'ਚ ਉਤਰ ਕੇ ਉਹਦੇ ਨਾਲ ਫੋਟੋ ਕਰਾ ਲੈਂਦਾ ਹੁੰਦਾ। ਅਤੇ ਬਸ ਹਾਂ, ਮੈਂ ਇੰਟਰਵਿਊ ਤੋਂ ਬਹੁਤ ਚੱਲਦਾ, ਇੱਕ ਜਿਹੜੀ ਗੱਲ ਹੈ, ਮੈਂ ਮੈਂ ਮੈਨੂੰ ਜ਼ਿਆਦਾ ਬੋਲਣਾ ਨਹੀਂ ਆਉਂਦਾ। ਮੈਂ ਤੁਹਾਨੂੰ ਸੱਚੀ ਦੱਸਾਂ, ਜੇ ਮੈਨੂੰ ਕਹਿੰਦੇ ਕੋਈ ਸਟੇਜ 'ਤੇ ਖੜ੍ਹ ਕੇ ਵੀ ਫਲਾਣਾ ਬੈਠਾ ਵੀ ਉਹਨੂੰ ਮੈਂ ਜਾਣਦਾ ਨਹੀਂ, ਉਹਦੀ ਮੇਰੇ ਤੋਂ ਤਾਰੀਫ ਨਹੀਂ ਹੁੰਦੀ ਜਿਹਨੂੰ ਮੈਂ ਜਾਣਦਾ ਨਹੀਂ, ਚਾਹੇ ਕੋਈ ਮੰਤਰੀ ਹੋਵੇ, ਸ਼ੰਤਰੀ ਹੋਵੇ, ਕੋਈ ਮਰਜ਼ੀ ਹੋਵੇ। ਸਿਆਸਤ 'ਚ ਨਹੀਂ ਵੜੇ, ਸਿਆਸਤ ਤੋਂ ਬਹੁਤ ਦੂਰ ਆ। ਸਿਆਸਤ ਹੁਣ ਮੈਂ ਜੇ ਚਾਪਲੂਸ ਹੁੰਦੇ ਜਾਂ ਚਮਚੇ ਹੁੰਦੇ, ਹੁਣ ਨੂੰ ਪਤਾ ਨਹੀਂ ਕੀ ਅਹੁਦਾ ਹੁੰਦਾ, ਐਮ ਪੀ ਜਾਂ ਐਮ ਐਲ ਏ ਹੁੰਦੇ।
ਹੂੰ ਹੰਸਰਾਜ ਹੰਸ ਸਾਹਿਬ ਤੇ ਆਪਦਾ ਤਜਰਬਾ ਵੀ ਦੱਸ ਕੇ ਕਹਿੰਦੇ ਜੇ ਤੁਸੀਂ ਪੋਲਿਟਿਕਸ 'ਚ ਆ ਜਾਂਦੇ ਹੋ, ਵੰਡੇ ਜਾਂਦੇ ਹੋ, ਆਰਟਿਸਟ ਰਹਿੰਦੇ ਹੋ, ਸਾਰਿਆਂ ਦੇ ਰਹਿੰਦੇ ਹੋ।
ਆਰਟਿਸਟ ਤਾਂ ਸਭ ਦੇ ਨੇ। ਆਰਟਿਸਟ ਦਾ ਨਾ ਕੋਈ ਧਰਮ ਹੁੰਦਾ, ਨਾ ਕੋਈ ਜਾਤ ਹੁੰਦੀ ਹੈ। ਜਿਹੜਾ ਆਰਟਿਸਟ ਹੁੰਦਾ ਉਹ ਸਭ ਦਾ ਹੁੰਦਾ ਹੈ, ਉਹਦੇ ਵਾਸਤੇ ਕੋਈ ਧਰਮ ਨਹੀਂ ਹੁੰਦਾ।
ਜੀ
ਹੁਣ ਜਿਵੇਂ ਅਸੀਂ ਪਾਕਿਸਤਾਨ ਗਿਆ, ਪਾਕਿਸਤਾਨ ਦੇ ਵਿੱਚ ਆਪਣੇ ਨਾਲੋਂ ਵੱਧ ਪੰਜਾਬੀ ਨੇ।
ਜੀ
ਉਹ ਮੈਂ ਸਾਡੇ ਨਾਲ ਇੱਧਰ ਨੂੰ ਮੈਂ ਕਹਿੰਦਾ ਵੀ ਜਿੱਧਰ ਸੌ ਪਰਸੈਂਟ ਦੇਖਦੇ ਆ, ਉੱਧਰ ਪੰਜ ਸੌ ਪਰਸੈਂਟ ਦੇਖਦੇ ਆ ਸਾਡੀਆਂ ਫਿਲਮਾਂ।
ਜੀ ਜੀ
ਮੈਨੂੰ ਲੱਗਦਾ ਵੀ ਕੋਈ ਇਹੋ ਜਿਹਾ ਬੱਚਾ ਬੱਚਾ ਹੈ ਨਹੀਂ ਜਿਹੜਾ ਸਾਡੀਆਂ ਫਿਲਮਾਂ ਨਾ ਦੇਖਦਾ ਹੋਵੇ।
ਹੂੰ
ਉਹ ਉਲਟੀ ਸਾਨੂੰ ਇਹ ਕਹਿੰਦੇ ਨੇ, ਯਾਰ ਤੁਹਾਡੀਆਂ ਫਿਲਮਾਂ ਅਸੀਂ ਫੈਮਿਲੀ 'ਚ ਬਹਿ ਕੇ ਵੇਖਦੇ ਹਾਂ, ਪਰਿਵਾਰ 'ਚ।
ਤੁਸੀਂ ਤੇ ਪਾਕਿਸਤਾਨ ਲਹਿੰਦੇ ਪੰਜਾਬ ਵਿੱਚ ਬੜਾ ਇੰਜੋਏ ਕਰਦੇ ਹੋ, ਤੁਹਾਡੀਆਂ ਵੀਡੀਓ ਸੋਸ਼ਲ ਮੀਡੀਆ ਤੇ ਭਰਿਆ ਪਿਆ, ਬੜਾ ਹੱਸਦੇ ਖੇਡਦੇ ਹੋ, ਖੇਤਾਂ 'ਚ ਸੁੱਤੇ ਪਏ ਹੋ, ਵੱਟਾਂ ਤੇ ਬੈਠੇ ਹੋ, ਚੱਲਦੇ ਹੋ, ਉੱਥੇ ਬੜੇ ਚੰਗੇ ਪੱਤਰਕਾਰ ਵੀ ਆ, ਤੁਹਾਡਾ ਬੜਾ ਸੋਹਣਾ ਕਰਦੇ ਆ ਆਓ ਭਗਤ ਵੀ।
ਹਾਂਜੀ ਹਾਂਜੀ,
ਕਈ ਬੰਦੇ ਨਾ ਵੀਜ਼ੇ ਦੀ ਮੋਹਰ ਲੱਗਣ ਤੋਂ ਹੀ ਡਰਦੇ ਆ ਕਿ ਪਾਸਪੋਰਟ ਤੇ ਮੋਹਰ ਲੱਗ ਗਈ ਪਾਕਿਸਤਾਨ ਦੀ, ਨਾ ਕੈਨੇਡਾ ਜਾ ਸਕਦੇ ਨਾ ਅਮਰੀਕਾ ਜਾ ਸਕਦੇ।
ਇਹ ਤਾਂ ਉਹੀ ਬਕਵਾਸ ਹੈ, ਉਹੀ ਮਾਰਦੇ ਨੇਗੇ ਉਹ। ਉਹਨਾਂ ਦੇ ਬੰਦੇ ਕਿਹੜਾ ਕੈਨੇਡਾ ਨਹੀਂ ਜਾਂਦੇ, ਉਹ ਕਿਹੜਾ ਯੂਕੇ ਨਹੀਂ, ਯੂਕੇ ਅੱਧਾ ਯੂਕੇ ਬੈਠਾ ਹੈ, ਅੱਧਾ ਪਾਕਿਸਤਾਨ ਯੂਕੇ ਬੈਠਾ ਹੈ।
ਹੂੰ ਹੂੰ ਕੀ ਤੁਹਾਡੀ ਪਾਕਿਸਤਾਨ ਦੀ ਮੋਹਰ ਤੋਂ ਬਾਅਦ ਤੁਸੀਂ ਗਏ ਹੋ ਕਿਤੇ ਹੋਰ?
ਮੈਂ ਮੈਂ ਪੂਰਾ ਵਰਲਡ ਘੁੰਮਿਆ। ਪਹਿਲੀ 'ਚ ਮੈਂ ਸਭ ਤੋਂ ਪਹਿਲੀ 'ਚ ਆਪਦੀ ਲਾਈਫ 'ਚ ਸਭ ਤੋਂ ਪਹਿਲੀ 'ਚ ਪਾਕਿਸਤਾਨ ਗਿਆ ਸੀ। ਮੇਰੇ ਨਾਲ ਜਿੰਨੇ ਮੁੰਡੇ ਨੇ ਸਾਰੇ ਮੇਰੇ ਨਾਲ ਜਾਂਦੇ ਨੇ, ਉਹ ਵੀ ਪਾਕਿਸਤਾਨ ਗਏ ਸੀ।
ਜੀ। ਫਿਰ ਤੁਹਾਨੂੰ ਨਹੀਂ ਬਾਕੀ ਐਮਬੈਸੀਆਂ ਵਾਲੇ ਰੋਕ ਕੇ ਪੁੱਛਦੇ ਵੀ ਤੁਸੀਂ ਤੇ ਪਾਕਿਸਤਾਨ ਦੀ ਫੇਰੀ ਲਾਈ ਹੈ, ਇੱਧਰ ਕਿੱਧਰ ਤੁਰੇ ਫਿਰ?
ਨਹੀਂ, ਇਹ ਤਾਂ ਉਹੀ ਵਹਿਮ ਹੈ ਆਪਣੇ ਆਪਣੇ ਇਹਨਾਂ ਲੋਕਾਂ ਨੇ ਬਦਨਾਮ ਕੀਤਾ ਹੋਇਆ। ਆਪਣੇ ਵਰਗੇ ਲੋਕ ਨੇ ਆਪਣੇ ਨੂੰ।
ਹੂੰ
ਦੇਖੋ, ਉੱਥੇ ਜਿਹੜੀ ਜਨਤਾ ਹੈਗੀ, ਆਵਾਮ ਹੈ, ਉਹਨਾਂ ਕੋਲੇ ਪੈਸਾ ਹੈ। ਲੀਡਰ ਲੀਡਰ ਕੰਗਾਲ ਨੇ, ਲੀਡਰਾਂ ਕੋਲੇ ਪੈਸਾ ਨਹੀਂ। ਆਪਣੇ ਉਲਟ ਹੈ, ਇੱਥੇ ਲੀਡਰਾਂ ਕੋਲੇ ਪੈਸਾ ਹੈ, ਆਪਣੇ ਜਨਤਾ ਕੋਲੇ ਪੈਸਾ ਨਹੀਂ।
ਅੱਛਾ।
ਉਹ ਲੋਕ ਤਾਂ ਦੋ ਦੋ ਤਿੰਨ ਤਿੰਨ ਗੱਡੀਆਂ ਸਾਨੂੰ ਦੇ ਕੇ, ਆਪਾਂ ਤਾਂ ਕਿਸੇ ਨੂੰ ਦਸ ਮਿੰਟ ਦਾ ਟਾਈਮ ਨਹੀਂ ਹੈਗਾ ਵੀ ਕਿਸੇ ਕੋਲੇ ਵੀ ਆਪਾਂ ਟਾਈਮ ਦੇ ਦਈਏ। ਉਹ ਲੋਕ ਕਹਿੰਦੇ ਵੀ ਹਫ਼ਤਾ ਸਾਡਾ ਤੁਹਾਡੇ ਵਾਸਤੇ ਹੈ।
ਹੂੰ
ਹਫ਼ਤਾ ਹਫ਼ਤਾ ਆਪਦਾ ਕੰਮ ਛੱਡ ਦਿੰਦੇ ਨੇ ਵੀ ਤੁਸੀਂ ਸਾਡੇ ਆਏ ਹੋ।
ਹੂੰ
ਮੈਨੂੰ ਲੱਗਦਾ ਵੀ ਜਿੱਥੇ ਅਸੀਂ ਜਾਂਦੇ, ਮੈਂ ਉੱਥੇ ਲੰਘਿਆ, ਸ਼ਾਹੀ ਕਿਲ੍ਹਾ ਦੇਖਣ ਗਿਆ, ਮੇਰਾ ਮੂੰਹ ਦੁਖਣ ਲੱਗ ਜਾਂਦਾ ਸੀ ਐਂ ਹੱਸ ਕੇ ਫੋਟੋ ਕਰਾਉਂਦੇ ਦਾ।
ਹਾਂ
ਇੰਨਾ ਜਾਣੀ ਕਿ ਵੀ ਲੋਕ ਪਿਆਰ ਕਰਦੇ ਨੇ। ਵਿੱਚ ਅਸੀਂ ਤੁਰ ਕੇ ਜਾਂਦੇ, ਕੋਈ ਪੈਸਾ ਨਹੀਂ ਲੱਗ ਲੱਗਿਆ। ਪੈਸੇ ਵੀ ਉਹ ਕਹਿੰਦੇ ਨੇ ਸਰਦਾਰ ਜੀ ਸੋਤੋਂ ਨਹੀਂ ਲੈਣੇ। ਸਰਦਾਰਾਂ ਦੀ ਬਹੁਤ ਇੱਜ਼ਤ ਕਰਦੇ ਆ ਲੋਕ।
ਤੁਸੀਂ ਇੱਕ ਨਾ ਜਿਹੜੀ ਐਨਰਜੀ ਦੇ ਨਾਲ ਸਕਰੀਨ ਦੇ ਉੱਤੇ ਆਉਂਦੇ ਹੋ, ਮੈਂ ਚਾਹੁੰਦਾ ਕਿ ਇਸ ਇੰਟਰਵਿਊ ਦੇ ਦੌਰਾਨ ਘੱਟੋ ਘੱਟ ਜਿਹੜਾ ਸਾਂਝ ਵਾਲੀ ਗੱਲ, ਹਾਸੇ ਵਾਲੀ ਗੱਲ, ਤੁਸੀਂ ਉਹ ਐਨਰਜੀ ਨਾਲ ਇੱਕ ਅੱਧੀ ਪੇਸ਼ ਘਰੇ ਜ਼ਰੂਰ ਕਰੋ, ਚਾਹੇ ਉਹ ਗੀਤ ਹੋਵੇ, ਚਾਹੇ ਸ਼ਬਦ ਹੋਵੇ, ਕਵਿਤਾ ਹੋਵੇ।
ਕਿ ਚਲੋ ਮੈਂ ਉੱਧਰ ਪਾਕਿਸਤਾਨ 'ਚ ਗਿਆ ਸੀਗਾ। ਜਦੋਂ ਪਾਕਿਸਤਾਨ 'ਚ ਮੈਨੂੰ ਕਹਿੰਦੇ ਵੀ ਕੁਛ ਸੁਣਾ ਵੀ, ਮੈਂ ਉੱਥੇ ਕਿਹਾ ਸੀ, ਗੱਲ ਸਿਆਸਤਦਾਨੋਂ ਸੁਣ ਲਓ, ਜਿੰਨੇ ਮਰਜ਼ੀ ਤਾਣੇ ਬੁਣ ਲਓ, ਜਿੱਥੇ ਬਾਬੇ ਜਨਮ ਲਿਆ ਸਾਡਾ ਸਿਜਦਾ ਉਸ ਸਥਾਨ ਨੂੰ, ਅਸੀਂ ਮੁਰਦਾਬਾਦ ਨਹੀਂ ਕਹਿ ਸਕਦੇ ਭੁੱਲ ਕੇ ਵੀ ਪਾਕਿਸਤਾਨ ਨੂੰ। ਕਿਉਂਕਿ ਅਸੀਂ ਮੁਰਦਾਬਾਦ ਕਿਉਂ ਕਹੀਏ?
ਹੂੰ ਹੂੰ ਇੱਕ ਗੱਲ ਦੀ ਚਰਚਾ ਵੀ ਬੜੀ ਹੋਈ ਸੀ ਤੁਹਾਡੀ ਇਸ ਗੱਲ।
ਸਾਡੇ ਬਾਬੇ ਨਾਨਕ ਦਾ ਜਨਮ ਹੋਇਆ ਉੱਥੇ, ਹੈ ਨਾ? ਬਿਲਕੁਲ। ਉਹ ਇੱਕ ਫਿਲਮਾਂ ਦੇ ਵਿੱਚ ਮੁਰਦਾਬਾਦ ਜਿੰਦਾਬਾਦ, ਯਾਰ ਤੁਸੀਂ ਨਫ਼ਰਤ, ਤੁਸੀਂ ਆਏ ਹੋ, ਤੁਸੀਂ ਕਲਾਕਾਰ ਹੋ, ਤੁਸੀਂ ਨਫ਼ਰਤਾਂ ਥੋੜ੍ਹਾ ਫੈਲਾਓਗੇ, ਤੁਸੀਂ ਜੋੜੋਗੇ। ਸਾਡਾ ਜਿਹੜਾ ਕਲਾਕਾਰ ਦਾ, ਹਰ ਕਲਾਕਾਰ ਦਾ ਧਰਮ ਹੈ ਜੋੜਨਾ, ਤੋੜਨਾ ਨਹੀਂ ਹੁੰਦਾ।
ਹੂੰ ਹੂੰ ਇੱਕ ਕਲਾਕਾਰ ਕਹਿੰਦੇ ਨਾ ਬੜਾ ਕੋਮਲ ਦਿਲ ਵਾਲਾ ਹੁੰਦਾ ਹੈ, ਜਦੋਂ ਉਹਨੂੰ ਕੋਈ ਕੁਰਸੀ ਮਿਲਦੀ ਹੈ ਉਦੋਂ ਉਹਦੇ ਹਾਵ ਭਾਵ ਬਦਲਦੇ ਦਿਖਾਈ ਦਿੰਦੇ ਆ। ਤੁਸੀਂ ਵੀ ਇੱਕ ਵਾਰੀ ਬੜੇ ਗੁੱਸੇ 'ਚ ਤੈਸ਼ 'ਚ ਆ ਗਏ ਸੀ ਮੁੱਖ ਮੰਤਰੀ ਸਾਹਿਬ ਨੂੰ, ਉਹ ਜਿਹੜੀ ਸਰਕਾਰ ਦੇ ਦੌਰਾਨ ਇੱਕ ਕਾਂਡ ਵਾਪਰਿਆ ਸੀ ਉਦੋਂ।
ਹਾਂ, ਦੇਖੋ, ਕਲਾਕਾਰ ਸਮਾਜ ਦਾ ਇੰਨਾ ਹੁੰਦਾ ਕੀ ਗਲਤ ਹੋ ਰਿਹਾ, ਕੀ ਸਹੀ ਹੋ ਰਿਹਾ, ਉਹਦਾ ਦੱਸਣਾ ਫਰਜ਼ ਹੈ ਲੋਕਾਂ ਨੂੰ। ਲੋਕਾਂ ਨੇ ਸਾਨੂੰ ਚੁਣਿਆ, ਲੋਕਾਂ ਨੇ ਅਸੀਂ ਉਹਨਾਂ ਦੀ ਸਾਰਿਆਂ ਦੀ ਮਦਦ ਕਰੀ ਹੈ। ਜੋ ਗਲਤ ਹੋ ਰਿਹਾ ਉਹਨੂੰ ਅਸੀਂ ਗਲਤ ਕਹਾਂਗੇ, ਜੋ ਮਰਜ਼ੀ ਹੋ ਜਾਏ, ਬੁਰਾ ਕਹੋ ਭਲਾ ਕਹੋ, ਸੱਚ ਤਾਂ ਸੱਚ ਹੀ ਰਹਿਣਾ ਹੈ, ਸੱਚੇ ਨੇ ਸੱਚ ਕਹਿਣਾ ਹੈ।
ਬਹੁਤ ਸ਼ੁਕਰੀਆ।
Thank you.
ਇਹ ਸਨ ਸਾਡੇ ਨਾਲ ਗੁਰਚੇਤ ਚਿੱਤਰਕਾਰ, ਜਿਨ੍ਹਾਂ ਨੇ ਆਪਣੇ ਸ਼ਬਦਾਂ ਦੇ ਰਾਹੀਂ ਇਸ ਮੁਲਾਕਾਤ ਦੇ ਵਿੱਚ ਥੋੜ੍ਹੇ ਸਮੇਂ ਦੇ ਵਿੱਚ ਬਹੁਤ ਚੰਗੀਆਂ ਗੱਲਾਂ ਕੀਤੀਆਂ ਨੇ ਔਰ ਸਾਨੂੰ ਉਮੀਦ ਹੈ ਕਿ ਮੁਲਾਕਾਤ ਤੁਹਾਨੂੰ ਵੀ ਪਸੰਦ ਆਈ ਹੋਵੇਗੀ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Chandigarh.